ਮੇਰਾ ਨਾਮ ਸਤਪਾਲ ਸਿੰਘ ਪੂਨੀਆ, ਮੈਂਬਰ ਬਲਾਕ ਸੰਮਤੀ ਪੰਜੋਲਾ ਤੇ ਇੱਥੇ ਦੇ ਸੇਵਾਦਾਰ ਹਾਂ ਅਸੀਂ ਕਮੇਟੀ ਦੇ। ਗੁੱਗਾ ਮਾੜੀ ਪੰਜੋਲਾ ਵਿਖੇ ਜਿਹੜਾ ਮੇਲਾ ਭਰਦਾ ਹੈ, ਸੰਗਤਾਂ ਦਾ ਤਾਂ ਦੌਰ ਹੈ ਜਿਹੜਾ ਉਹ ਬਹੁਤ ਦਿਨਾਂ ਤੋਂ ਲੱਗਿਆ ਹੋਇਆ ਹੈ। ਪਰ ਕੱਲ੍ਹ ਨੂੰ ਅਹਿਮ ਮੇਲਾ, ਅੱਠੋਂ ਦੀਆਂ ਕੱਲ੍ਹ ਨੂੰ ਚੌਂਕੀਆਂ ਨੇ ਤੇ ਪਰਸੋਂ ਨੂੰ ਨੌਮੀ ਹੈ। ਨੌਮੀ ਦੇ ਦਿਨ ਬਹੁਤ ਵੱਡੇ ਲੈਵਲ ਤੇ ਜਿਹੜੇ ਕੁਸ਼ਤੀ ਦੰਗਲ ਹੋਣਗੇ। ਸਭ ਤੋਂ ਵੱਡੀ ਜਿਹੜੀ ਝੰਡੀ ਹੈ ਉਹ 81,000 ਦੀ ਹੈ। ਉਸ ਤੋਂ ਬਾਅਦ 71, 51, 41, ਜਿਹੜੀ 21 ਤੇ 11,000 ਦੀਆਂ ਝੰਡੀਆਂ ਤੇ 5100, 2100, ਉਹਨਾਂ ਦੀਆਂ ਤਾਂ ਮਤਲਬ ਗਿਣਤੀ ਨਹੀਂ ਕਹਿ ਸਕਦੇ ਵੀ ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਹੋਣਗੀਆਂ। ਤੇ ਜਿਹੜੇ ਲੋਕੀ ਹੈ ਉਹ ਆਪਣੇ ਆਪ ਹੁੰਮ ਹੁਮਾ ਕੇ ਪਹੁੰਚਦੇ ਆ ਤੇ ਆਪਣੀ ਹੀ ਜੇਬਾਂ 'ਚੋਂ ਉਹ ਝੰਡੀਆਂ ਬੰਨ੍ਹਦੇ ਆ। ਪਰ ਕੁਛ ਜਿਹੜੀ ਉਗਰਾਹੀ ਹੈ ਉਹ ਪਿੰਡ ਵੱਲੋਂ ਕਰੀ ਜਾਂਦੀ ਹੈ, ਜਿੰਨੀ ਵੱਧ ਤੋਂ ਵੱਧ ਹੋ ਜਾਂਦੀ ਹੈ। ਬਾਕੀ ਬਾਬੇ ਦੇ ਦਰਬਾਰ 'ਚੋਂ ਕੋਈ ਪੈਸਾ ਨਹੀਂ ਪਾਉਂਦੇ ਵਿੱਚ, ਵੀ ਬਾਬੇ ਦੇ ਦਰਬਾਰ 'ਚ ਜਿਹੜੀ ਦੁਕਾਨਾਂ ਦੀ ਉਗਰਾਹੀ ਹੁੰਦੀ ਹੈ ਉਹ ਵਿੱਚ ਅਸੀਂ ਫੰਡ ਦੇ ਵਿੱਚ ਪਾਉਂਦੇ ਆ। ਬਾਕੀ ਉਰੇ ਤੋਂ ਦਰਬਾਰ ਵੱਲੋਂ ਇਸ ਖੇਡਾਂ ਦੇ ਵਿੱਚ ਕੋਈ ਪੈਸਾ ਨਹੀਂ ਲਿਆ ਜਾਂਦਾ।